ਤਾਂ ਕਰੇ ਹੈ ਨਹੀਂ।
ਆ ਹੂੰ ਮੈਨੂੰ ਚੋਲਣਗੇ ਮੇਰੇ ਛਾਲੇ ਰਾਤ ਨੂੰ ਇਹ, ਹੋਰ ਤਾਂ ਕੀ ਹੈ।
ਹੈ ਵੀ ਗਾਜਰ ਪਾਲਕ ਕਰ। ਹੂੰ
ਉਸਤਾਦ ਤੂੰ ਵੀ ਮਖੌਲ ਕਰਦਾ ਯਾਰ,
ਆਹ ਜਿਹਾ ਕੁਛ ਨੇ ਭਾਵੇਂ ਦੇ ਖਾ ਕਿਧਰੇ ਨੇ
ਬਹੁਤ ਮਖੌਲੀ ਆ ਉਸਤਾਦ, ਬਹੁਤ ਮਖੌਲੀ ਆ ਉਸਤਾਦ।
ਮਾੜਾ ਮੋਟਾ ਦੇਖ ਕੇ ਬੋਲਿਆ ਕਰ, ਜਵਾਕ ਬੈਠੇ ਨੇ।
ਜਵਾਕ ਨਹੀਂ ਮੇਰੇ ਚਾਲੇ, ਤੈਨੂੰ ਵੱਡੀ ਉਮਰ ਦੇ ਨੇ ਉਹ।
ਹੂੰ
ਹੂੰ
ਦੇਖਣ ਨੂੰ ਤਾਂ ਜਵਾਕ ਹੀ ਲੱਗਦੇ ਨੇ, ਅਸੀਂ ਕੀ ਕਹੀਏ।
ਹਾਂ,
ਕੀ ਕਹੀਏ,
ਮੈਂ ਕਹਿੰਦਾ ਸੀਗਾ ਤੁਸੀਂ ਕੰਮ ਧੰਦੇ ਨਾਲ ਲੜ ਕਿਉਂ ਨਹੀਂ ਫੜਦੇ? ਕਿਉਂ ਪਿੱਪਲ ਲੱਗੇ ਹੋ ਬੱਕਰੇ ਹੋ ਮੈਨੂੰ?
ਉਸਤਾਦ ਮੈਨੂੰ ਆਏ ਤਾਂ ਦੱਸ ਵੀ ਸਾਨੂੰ ਕੋਈ ਕੰਮ ਦੱਸੇ ਤਾਂ ਵੀ ਕਿਹੜਾ ਕੰਮ ਕਰੀਏ ਅਸੀਂ। ਅਸੀਂ ਤਾਂ ਕੰਮ ਕਰਨ ਵਾਸਤੇ ਤਾਂ ਬੈਠੇ ਆ, ਹੁਣ ਉਰੇ ਆਏ ਆ।
ਹੂੰ ਐਂ ਕਰੋ, ਪਹਿਲਾਂ ਤਾਂ ਤੁਸੀਂ ਲਾ ਕੇ ਚੱਲੋ, ਅੰਨ ਪਾਣੀ ਦਾ ਖਹਿੜਾ ਛੱਡੋ, ਇੱਥੇ ਧਰੋ। ਹਾਂ
ਆ ਤਾਂ ਪੀ ਲਈਏ ਹੁਣ ਘੁੱਟ ਘੁੱਟ ਤਾਂ ਰਹਿ ਗਈ।
ਪਿਆਰੇ, ਤੂੰ ਮੇਰੀ ਗੱਲ ਸੁਣ,
ਥੋੜੀ ਥੋੜੀ ਜਿਹੀ ਪੀ ਲਈਏ।
ਹਾਂ,
ਦੇਖ ਤੂੰ ਇੱਕ ਗੱਲ ਦੱਸ ਦੇ, ਤੂੰ ਜਦੋਂ ਮੈਨੂੰ ਪੈਸਿਆਂ ਨੂੰ ਕਹਿਣਾ, ਮੈਂ ਤੈਨੂੰ ਕਦੇ ਜਵਾਬ ਦਿੱਤਾ?
ਨਾ ਮੈਂ ਤਾਂ ਇਹ ਕਦੋਂ ਦਿੱਤਾ?
ਫਿਰ ਫਿਰ ਇਹਨਾਂ ਤੋਂ ਮਾੜਾ ਮੋਟਾ ਕੰਮ ਤਾਂ ਕਰਵਾ ਦਿਆ ਕਰ ਯਾਰ, ਤੂੰ ਇੰਨਾ ਕੁ ਤਾਂ ਕਰਵਾ ਸਕਦਾ।
ਲੈ ਕੱਲ ਦੀ ਗੱਲ ਸੁਣ ਲੈ, ਇਹ ਮੇਰਾ ਛਾਲਾ ਆਪਣੇ ਘਰਾਂ ਦੇ ਪਿੱਛੇ ਉਹ ਸੀਗਾ ਬਾਬੇ ਦੀ ਜਗ੍ਹਾ ਹੈ।
ਹੂੰ
ਹੂੰ
ਇਹ ਉੱਥੇ ਵੱਜੇ ਭੈਣ ਦਾ, ਉੱਥੇ ਲੱਗਿਆ ਚੌਲਾਂ ਦਾ ਲੰਗਰ ਹੈ, ਤੇ ਵੱਜੇ ਚੌਲਾਂ ਦੇ ਲੰਗਰ 'ਚ ਮੇਰਾ ਛਾਲਾ ਆ ਮੂਹਰੇ ਸੀਗਾ ਬੋਲਾ, ਇਹਨੂੰ ਭੈਣ ਦਾ ਚੌਲ ਜੇ ਪਾ ਗਿਆ ਕੇਰਾਂ ਤਾਂ ਉਹ ਪਹਿਲੀ ਵਾਰ ਤਾਂ ਦੇਖਾ ਥਾਲ ਵੱਡਾ ਭਰਾ ਲਏ ਨੇ, ਖਾ ਗਿਆ।
ਹੂੰ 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 ਅੱਛਾ। ਹਾਂ
ਦੂਜੀ ਵਾਰ ਦੂਜੀ ਵਾਰ ਫੇਰ ਆ ਗਿਆ, ਭਰਾ ਲਿਆ,
ਸਵਾਦ ਦੇ ਬਾਲੇ ਲੱਗਦੇ ਨੇ, ਕੀ ਕਰੀਏ। ਚੌਲ
ਹੂੰ
ਖਾ ਗਿਆ, ਕੋਈ ਨਹੀਂ। ਤੀਜੀ ਵਾਰ ਆ ਗਿਆ, ਕਹਿੰਦਾ ਵੀ ਲਾ ਕੇ ਚੱਲ, ਕਹਿੰਦਾ ਥੋੜੇ ਜਿਹੇ ਪਾ ਦੋ ਜੀ, ਤੀਜੀ ਵਾਰ ਵੀ ਪਾ ਗਿਆ। ਚੌਥੀ ਵਾਰ ਜਦੋਂ ਲਾ ਕੇ ਚੱਲ ਉਹਨੇ ਕਿਹਾ ਪਾਵਾਂ ਚੌਲ, ਇਹ ਕਹਿੰਦਾ ਥੋੜੇ ਜਿਹੇ ਪਾ ਦੋ।
ਹੂੰ ਅੱਛਾ।
ਕਹਿੰਦਾ ਲਾ ਕੇ ਚੱਲ ਕਾਕਾ ਪੀਰਾਂ ਨੂੰ ਮੰਨਦਾ ਹੈ?
ਹੂੰ
ਉਹ ਕਹਿੰਦੇ ਇਹ ਕਹਿੰਦਾ ਵੀ ਲਾ ਕੇ ਚੱਲ ਨਾ ਜੀ, ਕਹਿੰਦਾ ਪੀਰਾਂ ਨੂੰ ਤਾਂ ਨਹੀਂ ਮੈਂ ਮੰਨਦਾ। ਕਹਿੰਦਾ ਲੈ ਪੀਰ ਤੈਨੂੰ ਮੰਨ। ਇਹੋ ਜਿਹੇ ਨੇ ਭੈਣ ਦਾ ਨੇਰ ਲਿਆ ਰੱਖਿਆ ਖਾ ਖਾ ਕੇ, ਭੈਣ ਦਾ ਹਾਜ਼ਮ ਕਿੱਥੋਂ ਹੋਊ ਤੇ ਸਾਰੀ ਦੇ।
ਫਿਰ ਉਹ ਤੇਰੀ ਭਰਜਾਈ ਆਈ ਗਾਲਾਂ ਦਿੰਦੀ ਆ ਉਹ।
ਇਹਦਾ ਛੰਮ ਬਣਾਤਾ ਕੁਛ ਕੱਲ ਅਗਲੇ ਨੂੰ।
ਹਾਂ, ਫਿਰ ਤਾਂ ਹੀ ਤੈਨੂੰ ਕਹਿਣਾ ਵੀ ਇਹਨਾਂ ਨੂੰ ਮਾੜਾ ਮੋਟਾ ਕੰਮ ਤੇ ਲਾ ਦਿਆ ਕਰ।
ਖਾਣ ਪੀਣ ਦਾ ਕੀ ਬਣਨਾ ਹੈ ਉਸਤਾਦ? ਖਾਣ ਪੀਣ ਨੂੰ ਤਾਂ ਸੰਗ ਕੀ ਹੈ ਚ ਆਪਾਂ ਨੂੰ ਖਾਣ
ਖਾਣ ਪੀਣ ਦੀ ਕਾਹਦੀ ਸੰਗ
ਹਾਂ
ਉਹ ਫਿਰ ਲੁਕੋ ਤਾਂ ਰੱਖਿਆ ਨਹੀਂ ਸੋਥੋਂ ਖਾਣ ਪੀਣ ਤੋਂ ਕੋਈ
ਪੀਣ ਦੀ ਖੁੱਲਾ। ਹਾਂ, ਥੋੜੇ
ਹਾਂ
ਹੈ।
ਥੋੜਾ ਜਿਹਾ ਆਇਆ ਸਾਨੂੰ ਖਾਣ ਪੀਣ ਦੇ ਨਾਲ ਜੇ ਥੋੜੇ ਜਿਹੇ ਪੈਸੇ ਪੂਸੇ ਜੇ ਮਿਲ ਜਾਏ, ਅਸੀਂ ਕੰਮ ਸਾਰੇ ਕਰਦਿਆ ਕਰੀਏ।
ਹੋਰ।
ਹੂੰ ਚਲੋ ਐ ਕਰੋ, ਆ ਕਹੀ ਚੱਕ ਆ ਨੇੜੇ ਤੇਰੇ ਖੁਰਚ ਦੋ।
ਤੁਹਾਨੂੰ ਵੀ ਪਤਾ ਵੀ
ਹੋਰ
ਹੋਰ ਅੱਜ ਰਮਾਓ ਰਮਾਰ ਮੂ ਕੇ ਅੱਜ ਇੱਕ ਦੋ ਦਿਨਾਂ ਚ ਆਪਾਂ ਵਿਹਲੇ ਹੁੰਦੇ ਹੋਈਏ, ਕੋਈ ਪੈਸਾ ਤੇ ਲਾਉਂਦਾ ਹੋਵੇ ਇੱਥੇ।
ਕੰਮ ਤਾਂ ਖਾਸੀ ਲੱਗਦਾ।
ਹੋਰ
ਹਾਂ, ਕੰਮ ਦਾ ਖਾਸੀ। ਉਸਤਾਦ ਕਿਵੇਂ ਗੁੱਡਾ ਕਰਦੇ ਨੇ ਮੈਨੂੰ ਤਾਂ ਪਤਾ ਹੀ ਨਹੀਂ।
ਹੂੰ
ਲੈ ਉਸਤਾਦ ਦੱਸ ਇਹਨਾਂ ਨੂੰ।
ਹੂੰ ਭੈਣ ਦੀ ਜਾਂ ਕੈਸੇ ਬੰਦੇ ਨੇ ਦੇਖ ਇਹਨਾਂ ਨੂੰ ਚਖਾ ਜਾ ਕੇ ਅੱਜ ਯਾਰ, ਤੂੰ ਚਖਾ ਓਏ ਜਾ ਕੇ ਕਿਸਾਨਾ।
ਹੈਂ?
ਮੈਂ ਮੈਂ ਸਿਖਾਵਾਂ, ਮੈਂ ਸਿਖਾਵਾਂ।
ਹਾਂ ਤੂੰ ਚਖਾ,
ਆਥਣੇ ਫਿਰ ਮਨੋਰੰਜਨ ਕਰਾਂਗੇ ਆਪਾਂ, ਚੰਗਾ।
ਚੱਲ ਲੈ ਲੈ ਹੋ ਜਾ ਖੜਾ।
ਹਾਂ ਹਾਂ ਹਾਂ, ਜੇ ਕਹੋ ਤਾਂ ਇੱਥੇ ਹੀ ਲੈ ਆਵਾਂਗੇ।
ਹਾਂ
ਉਰੇ ਉਰੇ ਤਾਂ ਫਿਰ ਬਾਲੀ ਵਧੀਆ ਗੱਲ ਆ, ਕਿਆ ਉਸਤਾਦ ਆ, ਹੈਨਾ?
ਹਾਂ ਆਇਆ ਬੋਲੇ। ਹਾਂ, ਕੋਈ ਗੱਲ ਨਹੀਂ, ਮੈਂ ਫੋਨ ਕਰ ਦਿੰਦਾ।
ਆਇਆ ਗੁਰੀ,
ਹਾਂ ਕਰ ਦੇ, ਕਹੀ ਚੱਕ ਲੈ ਕਰਾ
ਜਾ ਕਹੀ ਚੱਕ
ਹਾਂ,
ਆ
ਮੇਰਾ ਤਾਂ ਕੱਲ ਪੀ ਕੇ ਤੇਜ਼ਾਬ ਜਿਹਾ ਵੱਧ ਗਿਆ, ਮੈਂ ਤਾਂ ਨਹੀਂ ਅੱਜ ਪੀਂਦਾ।
ਆ ਤਾਹਾਂ ਤੋਂ ਲੱਗ ਜਾਣੇ ਕੁੱਟਣਾ।
ਅੱਜ ਇਹਨਾਂ ਨੂੰ ਲਵਾ ਦੀ ਘੁੱਟ ਘੁੱਟ।
ਹਾਂ ਆ ਜਾ
ਆਇਆ ਤਾਂ ਚੜ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਾ, ਕੰਮ
ਆ ਜਾ, ਤਾਹਾਂ ਜੀ ਆ ਜਾ।
ਉਹ ਤਾਂ ਨਹੀਂ ਉੱਧਰ ਵਗ ਜਾਓ ਓਏ, ਲੈ ਬਚੀ ਨੇ ਜਾ, ਕਾਹਨੂੰ ਮੰਨਦੇ ਨੇ, ਮੰਨਣ
ਕਰਨਗੇ ਫਿਰ ਤਾਂ
ਕਿੱਧਰ ਆ?
ਵਾਲੀ ਤਾਂ ਸਹੀ ਨਹੀਂ
ਇੱਧਰ ਆ ਇੱਧਰ।
ਉਹ ਅੱਛਾ ਇੱਧਰ ਚੱਲ।
ਨਾ ਹੁਣ ਇਹ ਨਿੰਮ ਵੱਢਣਗੇ।
ਹੈ। ਇਈਓ ਨੇ ਮੈਂ ਨਾਲ ਉਹ ਛੋਟੇ ਵਾਲਾ ਬੁੱਝ ਹੋ ਗਿਆ, ਇਕੱਠੇ ਹੋ ਗਏ ਸਾਰੇ।